ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਦਿਲ ਹੋ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕਚਿਆ। ਰਤੀ ਇਸ਼ਕ ਖੁਦਾਈ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਪਾਰਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਛਾਤਾ ਸਚ ਚੁਮਾ ਪੈਰ ਮੂੰਹ। ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਕੀਤੀ ਹੈ। ਸੁਭਾਗੀਆਂ ਘੜੀਆਂ ਸਾਡੀ ਝੋਲੀ ਪਾਈਆਂ ਨੇ। ਰੋਜ਼ਾਨਾ ਦੀ ਤਰ੍ਹਾਂ ਗੁਰੂ ਪਿਆਰ ਵਾਲੀਆਂ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਅੰਮ੍ਰਿਤ ਵੇਲੇ ਤੋਂ ਭਰ ਰਹੀਆਂ ਨੇ। ਆਓ ਜਿਤਨੇ ਵੀ ਸਰੀਰ ਜੁੜ ਮਿਲ ਕੇ ਬੈਠੇ ਹਾਂ, ਰੋਜ਼ਾਨਾ ਵਾਂਗ ਸਤਿਗੁਰਾਂ ਦੇ ਪਾਵਨ ਚਰਨਾਂ ਕਮਲਾਂ ਦੇ ਪਾਸ ਬੈਠ ਕਰਕੇ ਗੁਰ ਮਹਿਮਾ ਨੂੰ ਗਾਉਣਾ ਅਤੇ ਸੁਣਨਾ ਕਰੀਏ। ਇਤਿਹਾਸ ਲੜੀ ਦੇ ਨਾਲ ਜੁੜਨ ਤੋਂ ਪਹਿਲਾਂ ਆਪੋ ਆਪਣੀ ਹਾਜ਼ਰੀ ਲਗਵਾਈਏ ਸਤਿਗੁਰਾਂ ਦੇ ਚਰਨਾਂ ਵਿੱਚ। ਕਲਗੀਧਰ ਜੀਆਂ ਦੀ ਬਖਸ਼ੀ ਹੋਈ ਫਤਿਹ ਗਜਾਉਣਾ ਕਰੋ ਜੀ। ਦੁਬਾਰਾ ਕਹਿਣ ਦੀ ਲੋੜ ਨਾ ਪਵੇ, ਇੱਕੋ ਵਾਰੀ ਕਹਿਣ ਤੇ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਰਹਿਮਤ ਸਦਕਾ ਪਿਛਲੇ ਕਈ ਰੋਜ਼ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ Ladiwar Jiwan Katha ਦੇ ਨਾਲ ਜੁੜਦੇ ਆ ਰਹੇ ਹਾਂ। ਪਿਛਲੀਆਂ ਵਿਚਾਰਾਂ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਪ੍ਰਸੰਗ ਬਾਬੇ ਦੇ ਵਿਆਹ ਦਾ। ਧੰਨ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਵਿਆਹ ਕਾਰਜ ਦਾ ਪ੍ਰਸੰਗ ਆਪ ਜੀਆਂ ਨੇ ਸਰਵਣ ਕੀਤਾ।
ਕਿ ਕਿਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਸਾਰਾ ਪਰਿਵਾਰ ਇਕਜੁੱਟ ਹੋ ਕਰਕੇ ਖੁਸ਼ੀਆਂ ਮਨਾਉਂਦਾ ਹੋਇਆ ਸਤਿਗੁਰਾਂ ਦੇ ਪਰਿਵਾਰ ਨੂੰ ਪਰਿਵਾਰ ਨੂੰ ਬੰਨ੍ਹਣਾ ਕਰਦਾ ਹੈ। ਸੋ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਜਦੋਂ ਬਰਾਤ ਵਾਪਸ ਸੁਲਤਾਨਪੁਰ ਆਉਂਦੀ ਹੈ ਪੱਖੋ ਕੇ ਰੰਧਾਵੇ ਬਟਾਲੇ ਤੋਂ, ਤਾਂ ਪਿਤਾ ਕਲਿਆਣ ਦਾਸ ਜੀ ਬਚਨ ਕਰਦੇ ਹੈ, ਚਾਚਾ ਲਾਲੂ ਜੀ ਅਤੇ ਹੋਰ ਜਿਹੜੇ ਸ਼ਰੀਕੇ ਕਬੀਲੇ ਦੇ ਵਿੱਚੋਂ ਆਏ ਹੈ ਵੀ ਇੱਕ ਵਾਰ ਇਹਨਾਂ ਦੋਨਾਂ ਦਾ, ਸਾਡੇ ਬੱਚਿਆਂ ਦਾ ਇੱਕ ਵਾਰ ਘਰ ਜਾਣਾ ਬੜਾ ਲਾਜ਼ਮੀ ਹੈ, ਜ਼ਰੂਰੀ ਹੈ। ਸਾਡੀ ਨੂੰਹ ਰਾਣੀ ਘਰ ਦੇ ਵਿੱਚ ਪ੍ਰਵੇਸ਼ ਕਰੇ, ਕਿਉਂਕਿ ਜਿਹੜਾ ਹਿੰਦੂ ਮਤ ਹੈ, ਹਿੰਦੂ ਭਰਾ ਨੇ ਲਕਸ਼ਮੀ ਦੇ ਤੌਰ ਤੇ ਮੰਨਦੇ ਹੈ ਵੀ ਘਰ ਦੀ ਲਕਸ਼ਮੀ ਹੁੰਦੀ ਹੈ ਜਦੋਂ ਨੂੰਹ ਰਾਣੀ ਆਉਂਦੀ ਹੈ ਤੇ ਘਰ ਦੇ ਵਿੱਚ ਪ੍ਰਵੇਸ਼ ਕਰਨਾ ਉਹਦਾ ਬੜਾ ਲਾਜ਼ਮੀ ਕਹਿੰਦੇ ਮੰਨਿਆ ਜਾਂਦਾ ਹੈ। ਸੋ ਉਹਨਾਂ ਨੇ ਇਹ ਇੱਛਾ ਜ਼ਾਹਰ ਕੀਤੀ। ਪਹਿਲਾਂ ਬੇਬੇ ਨਾਨਕੀ ਜੀ ਕਹਿੰਦੇ ਕਿ ਉੱਥੇ ਜਾ ਕੇ ਤੁਹਾਡਾ ਫਿਰ ਝਗੜਾ ਹੋਏਗਾ, ਇਹਨਾਂ ਨੂੰ ਇੱਥੇ ਹੀ ਰਹਿਣ ਦਿਓ। ਫਿਰ ਭਾਈਆ ਜੈ ਰਾਮ ਜੀ ਦੇ ਜਿਹੜੇ ਪਿਤਾ ਜੀ ਨੇ ਪਰਮਾਨੰਦ ਜੀ ਬਚਨ ਕਰਦੇ ਆ, ਕਹਿੰਦੇ ਪਿਤਾ ਜੀਆਂ ਦੀ ਪਹਿਲ ਹੈ, ਜਿਵੇਂ ਉਹਨਾਂ ਦੀ ਇੱਛਾ ਹੈ ਇਹਨਾਂ ਨੂੰ ਜਾਣਾ ਚਾਹੀਦਾ ਹੈ। ਥੋੜੇ ਸਮੇਂ ਬਾਅਦ ਵਾਪਸ ਆ ਕੇ ਆਪਣਾ ਜੋ ਮੋਦੀ ਖਾਨੇ ਦੀ ਇਹਨਾਂ ਦੀ ਕਿਰਤ ਹੈ ਉਹ ਇੱਥੇ ਆ ਕੇ ਸੰਭਾਲਣ। ਤੇ ਦੋਵਾਂ ਤਰਫੀ ਗੱਲ, ਸਾਂਝੀ ਗੱਲ ਪਰਮਾਨੰਦ ਜੀਆਂ ਨੇ ਕੀਤੀ। ਸਿਆਣਾ ਬੰਦਾ ਹਮੇਸ਼ਾ ਇਦਾਂ ਹੀ ਕਰਦਾ ਹੈ, ਉਹ ਦੋਵੇਂ ਪੱਖ ਦੇ ਵਿਚਾਲੇ ਹੁੰਦਾ ਹੈ।
ਸੋ ਫੈਸਲਾ ਇਹ ਹੁੰਦਾ ਹੈ, ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਇੱਕ ਮਹੀਨੇ ਵਾਸਤੇ ਅਸੀਂ ਤਲਵੰਡੀ ਜਾਵਾਂਗੇ, ਉਸ ਤੋਂ ਬਾਅਦ ਵਾਪਸ ਆ ਕਰਕੇ ਇੱਥੇ ਆਪਣਾ ਮੋਦੀਖਾਨਾ ਹੈ, ਹੱਟ ਹੈ ਸਾਡੀ, ਉਹਨੂੰ ਸੰਭਾਲਣਾ ਕਰਾਂਗੇ। ਪਿਤਾ ਜੀ ਕਹਿੰਦੇ ਠੀਕ ਹੈ, ਸਾਰੇ ਮੰਨ ਗਏ। ਭਾਈ ਬਾਲਾ ਜੀਆਂ ਦੀ ਡਿਊਟੀ ਲਗਾਈ ਗਈ। ਕਹਿੰਦੇ ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਤੁਸੀਂ ਮੋਦੀਖਾਨਾ ਸੰਭਾਲਣਾ ਹੈ। ਬਾਲਾ ਸੰਧੂ ਜੀ ਕਹਿੰਦੇ ਆ, ਕਹਿੰਦੇ ਮੈਂ ਸਿੱਧਾ ਸਾਦਾ ਜਿਹਾ ਜੱਟ ਬੰਦਾ ਜੀ, ਮੈਨੂੰ ਦੁਕਾਨਦਾਰੀ ਕਿੱਥੇ ਆਉਂਦੀ ਹੈ। ਗੁਰੂ ਸਾਹਿਬ ਕਹਿੰਦੇ ਬਾਲਿਆ ਪਰਵਾਹ ਨਾ ਕਰ, ਇਹ ਕਰਤਾਰ ਨੇ ਕਰਨਾ ਹੈ, ਕਰਤਾਰ ਨੇ ਆਪੇ ਹੀ ਹੱਟ ਚਲਾਉਣੀ ਹੈ, ਤੂੰ ਬਸ ਬਹਾਨਾ ਬਣਨਾ ਹੈ, ਜਾ ਕੇ ਬਹਿ ਜਿਆ ਕਰੀਂ, ਤੈਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਕਿਹੜਾ ਕਾਰਜ ਹੋ ਜਿਆ ਕਰਨਾ ਹੈ। ਸਤ ਬਚਨ ਕਹਿ ਕਰਕੇ ਭਾਈ ਬਾਲਾ ਜੀ ਸਤਿਗੁਰਾਂ ਨੂੰ ਨਮਸਕਾਰ ਕਰਕੇ ਵਿਦਾ ਕਰਦੇ ਐ, ਚਲੇ ਜਾਂਦੇ ਐ ਪਾਤਸ਼ਾਹ ਜੀ ਆਪਣੇ ਮਾਤਾ ਪਿਤਾ ਦੇ ਨਾਲ ਤਲਵੰਡੀ ਵਿਖੇ, ਰਾਏ ਭੋਏ ਦੀ ਤਲਵੰਡੀ। ਉੱਥੇ ਵੀ ਜਦੋਂ ਗਏ ਐ ਬੜਾ ਸਤਿਕਾਰ ਪਿਆਰ ਵਾਲਿਆਂ ਨੇ ਕੀਤਾ, ਰਾਏ ਬੁਲਾਰ ਜੀਆਂ ਨੇ ਬੜਾ ਪ੍ਰੇਮ ਵਿਖਾਇਆ, ਬੜਾ ਸਤਿਕਾਰ ਵਿਖਾਇਆ। ਤੇ ਬੇਬੇ ਮਾਤਾ ਸੁਲੱਖਣੀ ਜੀ ਇਹ ਦੇਖ ਰਹੇ ਹੈ ਵੀ ਕਿੰਨਾ ਪ੍ਰੇਮ ਸਤਿਗੁਰਾਂ ਦੇ ਨਾਲ, ਮੇਰੇ ਸੁਆਮੀ ਦੇ ਨਾਲ ਲੋਕ ਕਰਦੇ ਐ ਤੇ ਕਿੰਨਾ ਸਤਿਕਾਰ ਇਹਨਾਂ ਦਾ ਕਰਦੇ ਐ। ਵੱਡਾ ਘਰਾਣਾ ਰਾਏ ਬੁਲਾਰ ਹਾਕਮ ਹੈ ਜਿਹੜਾ, ਉਹ ਵੀ ਕਿੰਨਾ ਸਤਿਕਾਰ ਜਦੋਂ ਦੇਖਿਆ ਵੀ ਇਤਨਾ ਉੱਚ ਪਦਵੀ ਵਾਲਾ ਇਨਸਾਨ ਮੇਰੇ ਪਤੀ ਪਰਮੇਸ਼ਰ ਨੂੰ ਨਮਸਕਾਰਾਂ ਕਰ ਰਿਹਾ ਹੈ, ਸਤਿਕਾਰ ਕਰ ਰਿਹਾ ਹੈ, ਤੇ ਬੜਾ ਚੰਗਾ ਅਸਰ ਇਹਨਾਂ ਤੇ ਹੁੰਦਾ ਹੈ। ਸਮਾਂ ਬਤੀਤ ਹੁੰਦਾ ਹੈ, ਵਾਪਸ ਫਿਰ ਸਤਿਗੁਰੂ ਜੀ ਆਉਂਦੇ ਹੈ ਸੁਲਤਾਨਪੁਰ ਵਿਖੇ। ਮਾਤਾ ਸੁਲੱਖਣੀ ਜੀ ਵੀ ਨਾਲ ਨੇ। ਤੇ ਹੁਣ ਆ ਕਰਕੇ ਸਤਿਗੁਰਾਂ ਨੇ ਘਰ ਦੇ ਵਿੱਚ ਜਦੋਂ ਪ੍ਰਵੇਸ਼ ਕੀਤਾ ਹੈ ਬੇਬੇ ਨਾਨਕੀ ਜੀਆਂ ਦੇ, ਬੜੀ ਖੁਸ਼ੀ ਜ਼ਾਹਰ ਕੀਤੀ, ਆਓ ਭਗਤ ਕੀਤੀ ਆਪਣੇ ਭਰਾ ਤੇ ਆਪਣੇ ਭਰਜਾਈ ਮਾਤਾ ਸੁਲੱਖਣੀ ਜੀਆਂ ਦਾ ਵੀ ਉਹਨਾਂ ਨੇ ਬੜਾ ਮੋਹ ਕੀਤਾ, ਪਿਆਰ ਕੀਤਾ।
ਸਤਿਗੁਰੂ ਜੀ ਫਿਰ ਉਸੇ ਤਰ੍ਹਾਂ ਜਾਣ ਲੱਗੇ ਹੱਟ ਤੇ ਮੋਦੀਖਾਨੇ ਦੇ ਉੱਤੇ। ਭਾਈ ਬਾਲਾ ਜੀ ਜਦੋਂ ਮਿਲੇ ਐ, ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ, ਸਤਿਗੁਰਾਂ ਨੂੰ ਬੜਾ ਸਨੇਹ ਕੀਤਾ, ਧੰਨ ਭਾਗ ਆਪ ਜੀਆਂ ਦੇ ਦਰਸ਼ਨ ਹੋਏ ਐ। ਮਲ ਲੋਚਦਾ ਸੀ, ਇੱਕ ਮਹੀਨਾ ਲੰਘਿਆ, ਐਦਾਂ ਲੱਗਦਾ ਜਿਵੇਂ ਪਤਾ ਨਹੀਂ ਸਾਲ ਹੀ ਲੰਘਿਆ ਲੰਘ ਗਿਆ ਹੋਵੇ। ਭਾਈ ਬਾਲਾ ਜੀ ਇਦਾਂ ਗੱਲਾਂ ਕਰਦੇ ਐ, ਕਿਉਂਕਿ ਜਿਹੜਾ ਪਿਆਰ ਵਾਲਾ ਹੁੰਦਾ ਹੈ ਨਾ ਜੀ, ਜਿਹਦੇ ਦਿਲ 'ਚ ਪਿਆਰ ਹੁੰਦਾ ਹੈ, ਦਿਲ ਹੋ ਮੁਹੱਬਤ ਜਿਨ ਸਹੀ ਸੱਚਿਆ, ਜਿਹੜੇ ਪਿਆਰ ਕਰਨ ਵਾਲੇ ਹੁੰਦੇ ਐ, ਆਪਣੇ ਮੁਰਸ਼ਿਦ ਨਾਲ, ਆਪਣੇ ਇਸ਼ਟ ਨਾਲ ਪ੍ਰੇਮ ਕਰਨ ਵਾਲੇ ਹੁੰਦੇ ਐ ਨਾ, ਉਹਨਾਂ ਨੂੰ ਇੱਕ ਘੜੀ ਏਦਾਂ ਲੱਗਦੀ ਐ ਵੀ ਪਤਾ ਨਹੀਂ ਜਿਵੇਂ ਯੁੱਗ ਬੀਤ ਗਏ ਹੋਣ। ਉਹ ਲੋਚਦੇ ਰਹਿੰਦੇ ਐ ਵੀ ਕਦੋਂ ਸਪੀਕਰ ਲੱਗੇ ਤੇ ਕਦੋਂ ਸਾਡੇ ਕੰਨੀ ਆਵਾਜ਼ ਪਵੇ ਤੇ ਅਸੀਂ ਕਦੋਂ ਗੁਰੂ ਘਰ ਜਾਈਏ। ਪਰ ਮਾਫ ਕਰਨਾ, ਅੱਜ ਸਾਨੂੰ ਸਪੀਕਰਾਂ ਦੇ ਵਿੱਚ ਬੋਲ-ਬੋਲ ਕੇ ਕਹਿਣਾ ਪੈਂਦਾ, ਭਾਈ ਆਓ ਗੁਰੂ ਘਰ, ਭਾਈ ਆਓ ਗੁਰੂ ਦੀ ਗੱਲ ਕਰੀਏ, ਭਾਈ ਆਓ ਗੁਰੂ ਦੀ ਗੱਲ ਸੁਣੀਏ। ਪਰ ਸਾਨੂੰ ਸਮਝਣਾ ਚਾਹੀਦਾ ਹੈ। ਇੱਕ ਗੱਲ ਹੋਰ ਕਹਿ ਦਿਆਂ, ਅੱਜ ਕੱਲ੍ਹ ਅਸੀਂ ਮੌਸਮੀ ਸਿੱਖ ਜ਼ਿਆਦੇ ਬਣ ਗਏ। ਉਹ ਸਿੱਖ ਸੀ ਜਿਨ੍ਹਾਂ ਦਾ ਪ੍ਰੇਮ ਸੀ ਸਤਿਗੁਰਾਂ ਦੇ ਨਾਲ, ਜਿੱਥੇ ਵੀ ਜਾਂਦੇ ਐ ਸਤਿਗੁਰੂ ਜੀ, ਅੱਗੇ ਤੁਸੀਂ ਪ੍ਰਸੰਗ ਸਰਵਣ ਕਰੋਗੇ, ਭਾਈ ਮਰਦਾਨਾ ਜੀ ਜਦੋਂ ਆਵਣਗੇ ਤੇ ਕਿੰਨਾ ਕੁਛ ਉਹਨਾਂ ਨੇ ਸਹਿਆ, ਧੁੱਪ ਵੀ ਸਹੀ ਹੈ, ਭੁੱਖ ਵੀ ਸਹੀ ਹੈ, ਪਿਆਸ ਵੀ ਸਹੀ ਹੈ, ਆਪਣੇ ਪਿੰਡੇ ਤੇ ਹੰਢਾਈ ਹੈ। ਉਹ ਹੁੰਦਾ ਪਿਆਰ। ਤੇ ਮਾਫ ਕਰਨਾ, ਅਸੀਂ ਤਾਂ ਕਹਿ ਦਿੰਦੇ ਹਾਂ ਜੀ ਗਰਮੀ ਹੈ, ਹਲੇ ਸਮਾਂ, ਜਦੋਂ ਠੰਡ ਜੀ ਹੋ ਗਈ ਨਾ ਫੇਰ ਆਇਆ ਕਰਾਂਗੇ। ਮੌਸਮੀ ਸਿੱਖ ਬਣ ਗਏ ਅਸੀਂ। ਤੇ ਚਲੋ ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਉਹ ਪਿਆਰ, ਉਹ ਮੁਹੱਬਤ ਸਤਿਗੁਰਾਂ ਦੇ ਨਾਲ ਹੋਵੇ, ਸਤਿਗੁਰਾਂ ਦੇ ਚਰਨਾਂ ਦੇ ਨਾਲ ਹੋਵੇ। ਭਾਈ ਬਾਲਾ ਜੀ ਕਹਿੰਦੇ ਕਹਿੰਦੇ ਇਦਾਂ ਲੱਗਦਾ ਜਿਵੇਂ ਸਾਲ ਹੀ ਬੀਤ ਗਿਆ ਹੋਵੇ। ਗੁਰੂ ਨਾਨਕ ਸਾਹਿਬ ਕਹਿੰਦੇ ਆ, ਕੋਈ ਗੱਲ ਨਹੀਂ ਬਾਲਿਆ, ਆਏ ਆ ਤੇਰੇ ਕੋਲ, ਰਲ ਕੇ ਉਸੇ ਤਰ੍ਹਾਂ ਫਿਰ ਆਪਣੀ ਕਿਰਤ ਦੇ ਨਾਲ ਜੁੜਾਂਗੇ। ਦੇਖੋ ਪਿਆਰਿਓ, ਸਤਿਗੁਰਾਂ ਨੇ ਕਿਰਤ ਦੇ ਵਿੱਚੋਂ ਵੀ ਲੋਕਾਂ ਦਾ ਭਲਾ ਕੀਤਾ ਹੈ। ਤੇ ਮਾਫ ਕਰਨਾ, ਕਈ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਕਈ ਭਲਾ ਕਰਨ ਦੇ ਵਿੱਚੋਂ ਕਿਰਤ ਲੱਭ ਲੈਂਦੇ ਆ। ਸਮਝਣ ਵਾਲਿਆਂ ਨੇ ਸਮਝ ਜਾਣਾ ਹੈ। ਕਈ ਕਿਰਤ ਦੇ ਵਿੱਚੋਂ ਵੀ ਭਲਾ ਕਰਦੇ ਆ।
ਤੇ ਕਈਆਂ ਨੇ ਭਲੇ ਨੂੰ, ਭਲੇ ਦੇ ਕਰਮ ਨੂੰ, ਚੰਗਿਆਈ ਦੇ ਕਰਮ ਨੂੰ, ਦਾਨ ਨੂੰ ਕਹਿ ਲੋ, ਇਹਨੂੰ ਵੀ ਕਿਰਤ ਬਣਾ ਲੈਣਾ, ਭਾਵ ਕਹਿਣ ਦਾ, ਕਮਾਉਣ ਦਾ ਤਰੀਕਾ ਬਣਾ ਲੈਣਾ ਹੈ। ਰਹੋ ਵਿਚਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਤ ਵੀ ਕਰਦੇ ਐ ਤੇ ਭਲਾ ਵੀ ਕਰਦੇ ਐ, ਉਸੇ ਤਰੀਕੇ ਦੇ ਨਾਲ ਜ਼ਰੂਰਤਮੰਦਾਂ ਨੂੰ ਰਾਸ਼ਨ ਪਾਣੀ ਵੰਡਣਾ। ਭਾਈ ਬਾਲਾ ਜੀ ਨਾਲ ਨੇ। ਕੁਝ ਸਮਾਂ ਬਤੀਤ ਹੁੰਦਾ ਹੈ, ਮਾਤਾ ਸੁਲੱਖਣੀ ਜੀ ਵੀ ਬੇਬੇ ਨਾਨਕੀ ਜੀਆਂ ਦੇ ਪਾਸ ਰਹਿੰਦੇ ਐ। ਤੇ ਹੁਣ ਜਦੋਂ ਸਮਾਂ ਬਤੀਤ ਹੋਇਆ ਨਾ, ਭਾਈ ਬਾਲਾ ਜੀ ਨੂੰ ਸਤਿਗੁਰੂ ਕਹਿੰਦੇ ਆ, ਕਹਿੰਦੇ ਬਾਲਿਆ ਆਪਾਂ ਕਿਰਤ ਦੇ ਵਿੱਚ ਹੀ ਉਲਝ ਗਏ ਆ, ਉਹ ਮਾਇਆ ਦੇ ਵਿੱਚ ਫਸ ਕੇ ਰਹਿ ਗਏ, ਆਪਾਂ ਜਿਹੜਾ ਅਸਲੀ ਕੰਮ ਸੀ ਉਹ ਤਾਂ ਭੁੱਲ ਹੀ ਗਏ ਆ। ਭਾਈ ਬਾਲਾ ਜੀ ਕਹਿੰਦੇ ਕੀ ਸਤਿਗੁਰੂ? ਕਹਿੰਦੇ ਪ੍ਰਭੂ ਦੀ ਕੀਰਤੀ ਕਰਨ ਆਏ ਸੀ, ਗੁਣਗਾਨ ਕਰਨ ਇਸ ਦੁਨੀਆ ਤੇ, ਇਸ ਜਹਾਨ ਦੇ ਉੱਤੇ ਆਏ ਆ, ਤੇ ਫਸ ਕੇ ਕਹਿੰਦੇ ਆ ਮਾਇਆ ਇਕੱਠੀ ਕਰਨ ਦੇ ਵਿੱਚ ਰਹਿ ਗਏ। ਭਾਈ ਬਾਲਾ ਜੀ ਕਹਿੰਦੇ ਕਹਿੰਦੇ ਸਤਿਗੁਰੂ ਜਿਵੇਂ ਤੁਹਾਡਾ ਹੁਕਮ ਹੁੰਦਾ ਹੈ, ਮੈਂ ਤਾਂ ਤੁਹਾਡੇ ਹੁਕਮ ਦਾ ਪਾਲਣਹਾਰ ਹਾਂ। ਜਿੱਥੇ ਆਪ ਦੀ ਡਿਊਟੀ ਲਾਉਂਦੇ ਹੋ, ਹੁਕਮ ਲਾਉਂਦੇ ਹੋ, ਉਸੇ ਤਰੀਕੇ ਦੇ ਨਾਲ ਚੱਲਣਾ ਕਰੀਦਾ ਹੈ। ਫਿਰ ਪਾਤਸ਼ਾਹ ਜੀਆਂ ਨੇ ਇਤਿਹਾਸ ਲਿਖਦਾ, ਕਹਿੰਦੇ ਸਾਧੂਆਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਬੰਦਗੀ ਦੇ ਵਿੱਚ ਜੁੜੇ ਰਹਿੰਦੇ ਐ। ਦੋ ਦੋ ਮਹੀਨੇ ਕਹਿੰਦੇ ਵਾਪਸ ਘਰ ਨਹੀਂ ਜਾਂਦੇ, ਮੋਦੀ ਖਾਨਾ ਜਾਂ ਫਿਰ ਬੰਦਗੀ ਦੇ ਵਿੱਚ ਸਾਧੂਆਂ ਦੀ ਸੰਗਤ ਦੇ ਵਿੱਚ ਜੁੜੇ ਰਹਿੰਦੇ ਐ। ਹੁਣ ਇੱਥੇ ਇਤਿਹਾਸ ਲਿਖਦਾ ਹੈ ਵੀ ਜਦੋਂ ਘਰ ਵਾਪਸ ਨਹੀਂ ਆਉਂਦੇ, ਮਾਤਾ ਸੁਲੱਖਣੀ ਜੀ ਬੜੀ ਫਿਕਰ ਕਰਦੇ ਐ। ਤੇ ਇਹ ਜਿਹੜਾ ਰਿਸ਼ਤਾ ਹੁੰਦਾ ਹੈ ਪਤੀ ਪਤਨੀ ਦਾ, ਆਪਾਂ ਨੂੰ ਪਤਾ ਹੈ ਵੀ ਇਹਦੇ ਵਿੱਚ ਬੜਾ ਕੁਛ ਉਤਰਾਅ ਚੜ੍ਹਾਅ ਵੀ ਆਉਂਦਾ ਹੈ, ਗਿਲੇ ਸ਼ਿਕਵੇ ਵੀ ਹੁੰਦੇ ਹੈ। ਤੇ ਅੱਗੇ ਵੀ ਤੁਸੀਂ ਪ੍ਰਸੰਗ ਸਰਵਣ ਕਰੋਗੇ, ਕਈ ਵਾਰ ਇਦਾਂ ਹੁੰਦਾ ਸੀ ਵੀ ਮਾਤਾ ਸੁਲੱਖਣੀ ਜੀ ਨਾਰਾਜ਼ ਵੀ ਹੋ ਜਾਂਦੇ ਸੀ ਗੁਰੂ ਸਾਹਿਬ ਨਾਲ, ਚਲੇ ਵੀ ਜਾਂਦੇ ਸੀ ਆਪਣੇ ਪੇਕੇ ਘਰ ਕਈ ਵਾਰੀ।
ਤੇ ਮਾਤਾ ਸੁਲੱਖਣੀ ਜੀ ਫਿਕਰਮੰਦ ਵੀ ਹੁੰਦੇ ਐ ਤੇ ਮਨ ਦੇ ਵਿੱਚ ਥੋੜਾ ਮੁਟਾਵ ਵੀ ਆਉਂਦਾ ਹੈ। ਕਹਿੰਦੇ ਥੋੜਾ ਸਮਾਂ ਹੋਇਆ ਹਲੇ ਵਿਆਹ ਹੋਏ ਨੂੰ ਤੇ ਕਿੰਨਾ ਕਿੰਨਾ ਚਿਰ ਮੁੜਦੇ ਨਹੀਂ, ਇਹ ਕੋਈ ਚੰਗੀ ਗੱਲ ਨਹੀਂ ਹੈ। ਫਿਰ ਇੱਕ ਵਾਰ ਕਹਿੰਦੇ ਇਹਨਾਂ ਦੇ ਪਿਤਾ ਮੂਲਾ ਜੀ, ਮੂਲਾ ਚੌਣਾ ਖੱਤਰੀ ਸਤਿਗੁਰਾਂ ਦੇ ਸਹੁਰਾ ਸਾਹਿਬ ਮਿਲਣ ਵਾਸਤੇ ਜਦੋਂ ਆਏ, ਮਾਤਾ ਸੁਲੱਖਣੀ ਜੀ ਨੇ ਦੱਸਿਆ, ਕਹਿੰਦੇ ਇਦਾਂ ਕਰਕੇ ਕਹਿੰਦੇ ਕਈ ਕਈ ਦਿਨ ਘਰ ਨਹੀਂ ਮੁੜਦੇ, ਕੈਸੇ ਥਾਂ ਤੁਸਾਂ ਸਾਨੂੰ ਕਹਿੰਦੇ ਵਿਆਹ ਸਾਡਾ ਕੀਤਾ ਹੈ, ਕੈਸੀ ਥਾਂ ਸਾਨੂੰ ਛੱਡਿਆ ਹੈ। ਐਸੇ ਬਚਨ ਮਾਤਾ ਸੁਲੱਖਣੀ ਜੀਆਂ ਨੇ ਆਪਣੇ ਪਿਤਾ ਨੂੰ ਆਖੇ। ਗੁੱਸੇ ਦੇ ਵਿੱਚ ਇਹਨਾਂ ਦੇ ਪਿਤਾ ਜੀ ਨੇ ਜਿਹੜੇ ਗੁੱਸੇ ਦੇ ਵਿੱਚ ਲਾਲ ਹੋ ਜਾਂਦੇ ਐ, ਕਿਉਂਕਿ ਪਿਤਾ ਅਤੇ ਧੀ ਦਾ ਰਿਸ਼ਤਾ ਹੁੰਦਾ ਹੀ ਏਦਾਂ ਦਾ ਹੈ। ਬਹੁਤਾ ਫਿਕਰਮੰਦ ਇੱਕ ਪਿਤਾ ਆਪਣੀ ਧੀ ਨੂੰ ਲੈ ਕਰਕੇ ਹੁੰਦਾ ਹੈ। ਅਕਸਰ ਸਿਆਣੇ ਕਹਿੰਦੇ ਆ ਵੀ ਧੀ ਹੈ ਜਿਹੜੀ ਜੇ ਸਹੁਰੇ ਸੌਖੀ ਵਸਦੀ ਹੈ ਤਾਂ ਇਦੋਂ ਇਦੋਂ ਵੱਡਾ ਸੁੱਖ ਨਹੀਂ ਇੱਕ ਪਿਤਾ ਲਈ, ਇੱਕ ਪਿਓ ਲਈ। ਰਹੋ ਵਿਚਾਰ ਪਿਤਾ ਮਾਤਾ ਸੁਲੱਖਣੀ ਜੀਆਂ ਦੇ ਗੁੱਸੇ ਦੇ ਵਿੱਚ ਲਾਲ ਪੀਲੇ ਹੋ ਕਰਕੇ ਨਾ ਤੇ ਭਾਈਆ ਜੈਰਾਮ ਜੀਆਂ ਦੇ ਪਾਸ ਜਾਂਦੇ ਐ, ਕਹਿੰਦੇ ਕੀ ਸੋਚ ਕੇ ਤੁਸਾਂ ਸਾਡੇ ਘਰ ਇਹ ਰਿਸ਼ਤਾ ਲੈ ਕੇ ਆਏ ਸੀ, ਕਿਹੜੀ ਤੁਸੀਂ ਸਾਡੇ ਨਾਲ ਵੈਰ ਕੱਢਿਆ, ਕਿਹੜੀ ਦੁਸ਼ਮਣੀ ਕੱਢੀ ਐ? ਨਾ ਨਾਨਕ ਕੋਈ ਖਰਚਾ ਦਿੰਦਾ ਹੈ ਘਰ ਦੇ ਵਿੱਚ, ਕੋਈ ਹਿਸਾਬ ਕਿਤਾਬ ਦਿੰਦਾ ਹੈ, ਕੀ ਉਹ ਕਮਾਉਂਦਾ ਹੱਟ ਦੇ ਉੱਤੋਂ, ਮੋਦੀ ਖਾਨੇ ਦੇ ਉੱਤੋਂ, ਕਦੇ ਘਰ ਕੁਛ ਲੈ ਕੇ ਨਹੀਂ ਆਇਆ, ਕਈ ਕਈ ਦਿਨ ਉਹ ਘਰ ਨਹੀਂ ਮੁੜ ਕੇ ਆਉਂਦਾ, ਏਦਾਂ ਕਿੱਦਾਂ ਚੱਲੇਗਾ? ਏਦਾਂ ਦੇ ਬਚਨ ਮੂਲਾ ਚੌਣਾ ਖੱਤਰੀ ਜੀ ਕਰਦੇ ਐ ਭਾਈਆ ਜੈਰਾਮ ਜੀਆਂ ਦੇ ਨਾਲ। ਭਾਈਆ ਜੈਰਾਮ ਜੀ ਆਖਦੇ ਐ, ਕਹਿੰਦੇ ਦੇਖੋ ਜੀ ਕੋਈ ਗਲਤ ਕੰਮ ਨਹੀਂ ਕਰਦੇ, ਕੋਈ ਮਾੜਾ ਕਰਮ ਥੋੜਾ ਹੀ ਕਰਦੇ ਨੇ।
ਤੇ ਐਦਾਂ ਬਚਨ ਕੀਤੇ। ਫਿਰ ਮੂਲਾ ਚੌਣਾ ਖੱਤਰੀ ਜੀ ਇੱਕ ਵਾਰ ਚਲੇ ਜਾਂਦੇ ਐ। ਥੋੜੇ ਸਮੇਂ ਬਾਅਦ ਦੋਨੇ ਮਾਤਾ ਸੁਲੱਖਣੀ ਜੀ ਦੇ ਮਾਤਾ ਪਿਤਾ ਆਏ। ਮਾਤਾ ਚੰਦੋ ਰਾਣੀ ਨਾਮ ਇਤਿਹਾਸ ਦੇ ਵਿੱਚ ਆਇਆ ਮਾਤਾ ਸੁਲੱਖਣੀ ਜੀਆਂ ਦਾ। ਤੇ ਦੋਨੇ ਇੱਕ ਵਾਰ ਫਿਰ ਜਦੋਂ ਮਿਲਣ ਵਾਸਤੇ ਆਉਣਾ ਕਰਦੇ ਐ, ਫਿਰ ਉਸੇ ਤਰੀਕੇ ਦੇ ਨਾਲ ਆਪਣੀ ਮਾਤਾ ਮਾਤਾ ਚੰਦੋ ਰਾਣੀ ਨੂੰ ਮਾਤਾ ਸੁਲੱਖਣੀ ਦੀ ਆਖਣਾ ਕਰਦੇ ਐ, ਕਹਿੰਦੇ ਉਸੇ ਤਰੀਕੇ ਦੇ ਨਾਲ ਚਾਲੀ ਚੱਲ ਰਹੀ ਐ, ਕਿੰਨੇ ਕਿੰਨੇ ਦਿਨ ਘਰ ਨਹੀਂ ਮੁੜਦੇ, ਉਡੀਕਦੇ ਰਹਿੰਦੇ ਆ, ਮੈਂ ਇੱਥੇ ਇਕੱਲੀ ਹੁੰਨੀ ਆ। ਪਰ ਮਾਤਾ ਨਾ ਬੇਬੇ ਨਾਨਕੀ ਜੀਆਂ ਨੇ ਕੋਈ ਇਹਨਾਂ ਦੀ ਖਿਦਮਤ ਦੇ ਵਿੱਚ, ਇਹਨਾਂ ਦੇ ਪ੍ਰੇਮ ਦੇ ਵਿੱਚ, ਆਪਣੀ ਭਰਜਾਈ ਦੇ ਪ੍ਰੇਮ ਦੇ ਵਿੱਚ ਕਦੇ ਕੋਈ ਕਸਰ ਨਹੀਂ ਸੀ ਛੱਡੀ। ਪਰ ਸਤਿਗੁਰਾਂ ਨੇ ਬਿਧ ਬਣਾਉਣੀ ਸੀ, ਕਿਉਂਕਿ ਇਹ ਖੇਡਾਂ ਸਤਿਗੁਰੂ ਦੀ ਮਾਇਆ ਲੀਲਾ ਹੁੰਦੀ ਸੀ। ਤੇ ਹੁਣ ਜਦੋਂ ਮਾਤਾ ਚੰਦੋ ਰਾਣੀ ਨੂੰ ਏਦਾਂ ਮਾਤਾ ਸੁਲੱਖਣੀ ਜੀ ਗੱਲਾਂ ਦੱਸਦੇ ਐ, ਤੇ ਮਾਤਾ ਜੀ ਵੀ ਥੋੜੇ ਗੁੱਸੇ ਚ ਆਉਂਦੇ ਐ। ਹੁਣ ਬੇਬੇ ਨਾਨਕੀ ਜੀਆਂ ਨੂੰ ਆ ਕਰਕੇ ਗੱਲਾਂ ਕਰਦੇ ਐ, ਕਹਿੰਦੇ ਤੁਹਾਡੇ ਕਹਿਣ ਤੇ ਅਸੀਂ ਇਹ ਰਿਸ਼ਤਾ ਕੀਤਾ ਸੀ, ਇਹ ਵਿਆਹ ਕੀਤਾ ਸੀ, ਜੇ ਇਦਾਂ ਹੀ ਕਰਨਾ ਸੀ ਤਾਂ ਕੀ ਲੋੜ ਸੀ ਨਾਨਕ ਨੂੰ ਵਿਆਹ ਕਰਾਉਣ ਦੀ? ਇਸੇ ਕਾਰਨ ਕਰਕੇ ਇਹਨਾਂ ਕੰਮਾਂ ਨੂੰ ਹੀ ਉਹਨੇ ਵਿਆਹ ਕਰਾਇਆ ਸੀ, ਇਸ ਨਾਲੋਂ ਤਾਂ ਨਾ ਹੀ ਕਰਾਉਂਦਾ। ਜੇ ਉਹਨੇ ਘਰ ਨਹੀਂ ਸੀ ਆਉਣਾ, ਸਾਧੂਆਂ ਦੀ ਮੰਡਲੀ ਵਿੱਚ ਜਾ ਜਾ ਕੇ ਬਹਿਣਾ ਸੀ, ਫਿਰ ਇਦੋਂ ਤੇ ਕਹਿੰਦੇ ਕੁਆਰਾ ਹੀ ਰਹਿੰਦਾ, ਬਿਹੰਗਮ ਹੀ ਰਹਿੰਦਾ। ਐਦਾਂ ਦੇ ਬਚਨ ਜਦੋਂ ਮਾਤਾ ਚੰਦੋ ਰਾਣੀ ਨੇ ਆਖੇ ਬੇਬੇ ਨਾਨਕੀ ਜੀਆਂ ਨੂੰ, ਬੇਬੇ ਨਾਨਕੀ ਜੀ ਕਹਿੰਦੇ ਕਹਿੰਦੇ ਮਾਸੀ ਜੀ, ਮਾਸੀ ਜੀ ਲੱਗਦੇ ਐ। ਕਹਿੰਦੇ ਮਾਸੀ ਜੀ ਗੱਲ ਸੁਣੋ, ਆਪਣੀ ਧੀ ਨੂੰ ਪੁੱਛੋ ਕਦੇ ਕਿਸੇ ਚੀਜ਼ ਦੀ ਘਾਟ ਰੱਖੀ ਹੋਵੇ, ਬਸਤਰਾਂ ਕਿਨੀਓ, ਖਾਣ ਪੀਣ ਕਿਨੀਓ, ਗਹਿਣੇ ਗੱਟੇ ਕਿਨੀਓ, ਕਿਸੇ ਵੀ ਚੀਜ਼ ਤੋਂ ਕਦੇ ਕਿਸੇ ਚੀਜ਼ ਦੀ ਘਾਟ ਰਹੀ ਹੋਵੇ, ਪੁੱਛੋ ਜਰਾ। ਤੇ ਮੇਰਾ ਵੀਰ ਜੇ ਸਾਧੂਆਂ ਦੀ ਸੰਗਤ ਕਰਦਾ ਹੈ, ਜੇ ਜ਼ਰੂਰਤਮੰਦਾਂ ਨੂੰ ਕੁਛ ਦਿੰਦਾ ਹੈ, ਕੁਛ ਮਾੜਾ ਥੋੜ੍ਹਾ ਹੀ ਕਰਦਾ ਹੈ, ਕੋਈ ਜੁਆਰੀ ਥੋੜ੍ਹੀ ਹੈ, ਕੋਈ ਭੈੜੀਆਂ ਸੰਗਤਾਂ ਦੇ ਵਿੱਚ ਥੋੜ੍ਹੀ ਬਹਿੰਦਾ ਜਾ ਕੇ, ਨਸ਼ਾ ਥੋੜ੍ਹੀ ਕਰਦਾ ਹੈ ਕੋਈ, ਐਵੇਂ ਕਿਤੇ ਡੇਗ ਕੇ ਥੋੜ੍ਹੀ ਆਉਂਦਾ ਹੈ ਪੈਸੇ ਮਾਇਆ, ਕਿਸੇ ਦਾ ਭਲਾ ਹੀ ਕਰਦਾ ਹੈ। ਮਾਤਾ ਮਾਸੀ ਜੀ ਐਵੇਂ ਕਿਸੇ ਨੂੰ ਚੰਗੇ ਰਾਹ ਤੇ ਤੁਰਿਆਂ ਨਿੰਦੀਦਾ ਨਹੀਂ।
ਜਦੋਂ ਇਦਾਂ ਗੱਲਾਂ ਬੇਬੇ ਨਾਨਕੀ ਜੀਆਂ ਨੇ ਕੀਤੀਆਂ, ਮਾਤਾ ਚੰਦੋ ਰਾਣੀ ਸੋਚਾਂ ਦੇ ਵਿੱਚ ਪੈ ਜਾਂਦੀ ਹੈ। ਫਿਰ ਮਾਤਾ ਸੁਲੱਖਣੀ ਜੀ ਨਾਲ ਗੱਲ ਕੀਤੀ, ਕਹਿੰਦੇ ਦੱਸ। ਉਹ ਕਹਿੰਦੀ ਜੀ ਮੈਨੂੰ ਕੋਈ ਐਦਾਂ ਦੀ ਗੱਲ ਨਹੀਂ ਵੀ ਮੈਨੂੰ ਕੋਈ ਖਾਣ ਪਾਣ ਨੂੰ ਨਹੀਂ ਮਿਲਦਾ, ਬੜਾ ਚੰਗਾ ਇਸ ਪੱਖੋਂ ਘਰ ਹੈ। ਫਿਰ ਮਾਤਾ ਚੰਦੋ ਰਾਣੀ ਇਤਿਹਾਸ ਲਿਖਦਾ, ਗੱਲਾਂ ਕਰਦੇ ਐ ਵੀ ਥੋੜਾ ਜਿਹਾ ਤੁਸੀਂ ਵੀ ਢੈਲੇ ਹੋ ਕੇ ਰਿਹਾ ਕਰੋ। ਸੋ ਇਸ ਤਰੀਕੇ ਦੇ ਨਾਲ ਫਿਰ ਜਦੋਂ ਗੁਰੂ ਸਾਹਿਬ ਇਹੀ ਚਾਲੀ ਚੱਲੀ ਜਾਂਦੇ ਐ, ਸਮਾਂ ਬਤੀਤ ਹੁੰਦਾ ਜਾਂਦਾ ਹੈ। ਮਾਤਾ ਬੇਬੇ ਨਾਨਕੀ ਜੀ ਗੁਰੂ ਸਾਹਿਬ ਨਾਲ ਬਚਨ ਕਰਦੇ ਐ, ਕਹਿੰਦੇ ਤੁਸੀਂ ਥੋੜਾ ਆਪਣੇ ਘਰ ਵੱਲ ਵੀ ਖਿਆਲ ਕਰੋ। ਸਤ ਵਚਨ ਕਹਿ ਕਰਕੇ ਗੁਰੂ ਸਾਹਿਬ ਫਿਰ ਦੋਨਾਂ ਪਾਸੇ ਖਿਆਲ ਕਰਦੇ ਐ, ਕਿਰਤ ਵੱਲ ਵੀ, ਆਪਣੇ ਪਰਿਵਾਰ ਵੱਲ ਵੀ, ਤੇ ਬੰਦਗੀ ਤਾਂ ਨਾਲ ਚੱਲ ਹੀ ਰਹੀ ਹੈ। ਥੋੜਾ ਸਮਾਂ ਬਤੀਤ ਹੋਇਆ, ਫਿਰ ਸਤਿਗੁਰਾਂ ਨੇ ਹੋਰ ਜਿਹੜੀਆਂ ਖੇਡਾਂ ਨੇ ਉਹ ਅਗਲੇ ਪ੍ਰਸੰਗਾਂ ਦੇ ਵਿੱਚ ਆਪਾਂ ਸਰਵਣ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਭਾਈ ਮਰਦਾਨਾ ਜੀਆਂ ਨੂੰ ਫਿਰ ਇੱਥੇ ਅੱਗੇ ਬੜੀਆਂ ਵੱਡੀਆਂ ਦਾਤਾਂ ਬਖਸ਼ਣੀਆਂ ਨੇ। ਰਬਾਬ ਸਤਿਗੁਰੂ ਕਿਸ ਤਰੀਕੇ ਦੇ ਨਾਲ ਭਾਈ ਮਰਦਾਨਾ ਜੀਆਂ ਤੋਂ ਮੰਗਾਉਂਦੇ ਐ, ਅਗਲੇ ਪ੍ਰਸੰਗ ਦੇ ਵਿੱਚ ਸਰਵਣ ਕਰਾਂਗੇ। ਅੱਗੇ ਤੁਸੀਂ ਸਰਵਣ ਕਰੋਗੇ ਵੀ ਸਤਿਗੁਰੂ ਜੀ ਫਿਰ ਕਿਵੇਂ ਬੰਦਗੀ ਦੇ ਵਿੱਚ ਜੁੜਦੇ ਐ, ਕਿਵੇਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੈਰਾਗ ਦੇ ਰਸਤੇ ਤੇ ਚੱਲਦੇ ਐ। ਸੋ ਆਓ ਸਤਿਗੁਰਾਂ ਦੀ ਮਹਿਮਾ ਨੂੰ ਗਾ ਅਤੇ ਸੁਣ ਕਰਕੇ ਆਪਾਂ ਸਾਰੇ ਲਾਹੇ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਦੀਆਂ ਬੜੀਆਂ ਮਹਿੰਗੀਆਂ ਸਾਖੀਆਂ ਕਥਾਵਾਂ ਸਤਿਗੁਰੂ ਜੀ ਦੀਆਂ ਹਲੇ ਅੱਗੇ ਆਉਣੀਆਂ ਨੇ ਭਾਈ, ਆਪ ਜੀਆਂ ਨੇ ਸਰਵਣ ਕਰਨੀਆਂ ਨੇ। ਕਿਸ ਤਰੀਕੇ ਦੇ ਨਾਲ ਉਦਾਸੀਆਂ ਕੀਤੀਆਂ, ਕਿਸ ਨਾਲ ਕਿੱਦਾਂ ਸਤਿਗੁਰਾਂ ਨੇ ਬਚਨ ਕੀਤੇ, ਉਹ ਸਾਰੇ ਪ੍ਰਸੰਗ ਸਰਵਣ ਕਰਵਾਏ ਜਾਣਗੇ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਮਲੇ ਮਾਰ ਕੇ ਭਾਈ ਤਕਰੀਬਨ ਅੱਧਾ ਕੁ ਘੰਟਾ ਲਾਈਦਾ ਆਪਾਂ, ਸੋ ਪਹੁੰਚ ਕਰਕੇ ਇਤਨਾ ਕੁ ਸਮਾਂ ਸਾਰੇ ਦਿਨ ਦੇ ਵਿੱਚ ਆਪਾਂ ਕੱਢ ਲਿਆ ਕਰੀਏ। ਭਗਤ ਜੀ ਤਾਂ ਕਹਿੰਦੇ ਆ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਦੇ ਜਰੀਏ ਕਹਿੰਦੇ ਐ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ। ਆਪਣੇ ਜੀਵਨ ਦੇ ਵਿੱਚੋਂ ਕਹਿੰਦੇ ਇੱਕ ਦਿਨ ਦੇ ਵਿੱਚੋਂ ਇੱਕ ਘੜੀ ਤਾਂ ਕੱਢ ਲੈ। ਫਿਰ ਕਹਿੰਦੇ ਇੱਕ ਨਹੀਂ ਕੱਢ ਸਕਦਾ, ਅੱਧੀ ਹੀ ਕੱਢ ਲੈ ਭਾਈ, ਇੱਕ ਘੜੀ ਆਧੀ ਘੜੀ। ਫਿਰ ਕਹਿੰਦੇ ਅੱਧੀ ਵੀ ਨਹੀਂ ਕੱਢ ਸਕਦਾ, ਆਧੀ ਹੂੰ ਤੇ ਆਧ, ਉਹ ਅੱਧੀ ਘੜੀ ਦੇ ਵਿੱਚੋਂ ਵੀ ਕਹਿੰਦੇ ਅੱਧੀ ਕੱਢ ਲੈ, ਤੂੰ ਦਸ ਪੰਦਰਾਂ ਮਿੰਟ ਹੀ ਆ ਜਾ, ਪੰਜ ਮਿੰਟ ਹੀ ਆ ਜਾ। ਪਰ ਪਿਆਰਿਓ, ਜਦੋਂ ਸਾਡੇ ਗੁਰੂ ਦੀ ਮਹਿਮਾ ਕੋਈ ਗਾ ਸੁਣਾ ਰਿਹਾ ਹੋਵੇ ਨਾ, ਤੇ ਸਾਡਾ ਤਾਂ ਮਤਲਬ ਹੀ ਨਹੀਂ ਬਣਦਾ, ਪਿਆਰ ਵਾਲੇ ਸਿੱਖ ਦਾ ਤਾਂ ਮਤਲਬ ਹੀ ਨਹੀਂ ਬਣਦਾ ਵੀ ਉੱਠ ਜਾਏ ਜਾਂ ਆ ਕੇ ਬੈਠੇ ਨਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨਾਲ ਆਪੋ ਆਪਣਾ ਪ੍ਰੇਮ ਵਿਖਾਈਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਵੱਧ ਚੜ੍ਹ ਕੇ ਇੱਕ ਦੂਜੇ ਨੂੰ ਪ੍ਰੇਰ ਕਰਕੇ ਗੁਰੂ ਚਰਨਾਂ ਵਿੱਚ ਆ ਕੇ ਸਜਿਆ ਕਰੋ। ਸਤਿਗੁਰਾਂ ਦੀ ਮਹਿਮਾ ਆਪਾਂ ਰਲ ਮਿਲ ਕੇ ਗਾਈਏ ਭਾਈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਓ ਹੁਣ ਸਮਾਪਤੀ ਦਾ ਸਮਾਂ ਹੈ, ਅਰਦਾਸ ਦੇ ਵਿੱਚ ਜੁੜਨਾ ਹੈ, ਉਪਰੰਤ ਹੁਕਮਨਾਮੇ ਸਤਿਨਾਮ ਵਾਹਿਗੁਰੂ ਕਰਦਿਆਂ ਫਿਰ ਘਰੋ ਘਰੀ ਚਾਲੇ ਪਾਉਣੇ ਜੀ। ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾ।